ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਘਰ ਦੇ ਵਿੱਚ ਕੁਲਫੀ। ਕੁਲਫੀ ਬਣਾਉਣ ਵਾਸਤੇ ਆਪਾਂ ਲਿਆਏ 1 ਕਿਲੋ ਦੁੱਧ। ਇਹ ਆਪਣੇ ਕੋਲ ਫੁੱਲ ਕਰੀਮ ਦੁੱਧ ਹੈ, ਠੀਕ ਹੈ ਜੀ। ਇਹਨੂੰ ਆਪਾਂ ਕਰਨਾ ਹੁਣ ਚੰਗੀ ਤਰ੍ਹਾਂ ਗਰਮ। ਤੇ ਦੂਜੀ ਸਾਈਡ ਆਪਣੇ ਕੋਲ ਇਹ ਪਾਊਡਰ ਬਣਾ ਕੇ ਆਪਾਂ ਤਿਆਰ ਕੀਤਾ ਸੀ ਪਹਿਲਾਂ ਹੀ। ਇਹਦੇ ਵਿੱਚ ਪਾਏ ਨੇ ਆਪਾਂ ਕਾਜੂ, ਬਦਾਮ, ਪਿਸਤਾ, ਛੋਟੀ ਇਲਾਇਚੀ ਤੇ 2 ਚਮਚੇ ਕਸਟਰਡ ਪਾਊਡਰ ਦੇ, ਠੀਕ ਹੈ ਜੀ। ਇਹ ਮਿਸ਼ਰਣ ਤੁਹਾਨੂੰ ਜਿੰਨੀ ਕੁ ਲੋੜ ਆਪਾਂ ਉਨਾ ਹੀ ਦੁੱਧ ਦੇ ਵਿੱਚ ਐਡ ਕਰਾਂਗੇ ਤੇ ਬਹੁਤ ਹੀ ਵਧੀਆ ਟੇਸਟੀ ਆਪਾਂ ਕੁਲਫੀ ਬਣਾ ਕੇ ਘਰ ਦੇ ਵਿੱਚ ਤਿਆਰ ਕਰਾਂਗੇ। ਤੇ ਇਹਦੇ ਵਿੱਚ ਆਪਾਂ ਦੋ ਛੋਟੀਆਂ ਇਲਾਇਚੀਆਂ ਵੀ ਪਾਈਆਂ ਨੇ, ਠੀਕ ਹੈ ਜੀ। ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਤੁਸੀਂ ਪਾ ਲਿਓ, ਨਹੀਂ ਤਾਂ ਰਹਿਣ ਦਿਓ। ਤੇ ਹੁਣ ਇੱਧਰ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ ਤਾਂ ਕਿ ਇਹਦਾ ਬਹੁਤ ਵਧੀਆ ਗਾੜ੍ਹਾਪਣ ਕਰਕੇ ਬਹੁਤ ਹੀ ਵਧੀਆ ਟੇਸਟੀ ਆਪਾਂ ਘਰ ਦੇ ਵਿੱਚ ਕੁਲਫੀ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਕਰੀਮੀ, ਬਿਲਕੁਲ ਖੋਏ ਵਰਗੀ ਲੱਗੂਗੀ ਜਦੋਂ ਤੁਸੀਂ ਇਹਨੂੰ ਖਾਓਗੇ, ਤੇ ਇੰਨੀ ਵਧੀਆ ਇਹ ਬਣ ਕੇ ਤਿਆਰ ਹੁੰਦੀ ਹੈ ਨਾ ਜੀ, ਬਹੁਤ ਜ਼ਿਆਦਾ ਟੇਸਟੀ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਸ ਤਰੀਕੇ ਨਾਲ ਆਪਾਂ ਦੁੱਧ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਈ ਚੱਲਾਂਗੇ। ਤੁਹਾਨੂੰ ਜਿਹੜੇ ਵੀ ਡਰਾਈ ਫਰੂਟ ਵਧੀਆ ਲੱਗਦੇ ਨੇ, ਤੁਸੀਂ ਉਹੀ ਇਹਦੇ ਵਿੱਚ ਐਡ ਕਰਿਓ, ਠੀਕ ਆ ਜੀ। ਜੇ ਤੁਹਾਨੂੰ ਕਸਟਰਡ ਪਾਊਡਰ ਵਧੀਆ ਲੱਗਦਾ ਤਾਂ ਤੁਸੀਂ ਐਡ ਕਰਿਓ, ਨਹੀਂ ਤਾਂ ਇਕੱਲਾ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਵੀ ਐਡ ਕਰ ਸਕਦੇ ਹੋ। ਲਓ ਜੀ, ਦੁੱਧ ਨੂੰ ਦੋ ਤਿੰਨ ਉਬਾਲੇ ਆ ਚੁੱਕੇ ਨੇ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਦੁੱਧ ਦੇ ਵਿੱਚ ਜਿਹੜਾ ਪਾਊਡਰ ਆਪਾਂ ਬਣਾ ਕੇ ਤਿਆਰ ਕੀਤਾ ਸੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਪਾਇਆ, ਠੀਕ ਹੈ ਜੀ। ਉਹਦੇ ਨਾਲ ਤਾਂ ਵੈਸੇ ਹੀ ਆਪਣਾ ਦੁੱਧ ਗਾੜ੍ਹਾ ਹੋ ਜਾਣਾ, ਪਰ ਆਪਾਂ ਦੁੱਧ ਨੂੰ ਵੀ ਥੋੜ੍ਹਾ ਜ਼ਰੂਰਤ ਤੋਂ ਜ਼ਿਆਦਾ ਗਾੜ੍ਹਾਪਨ ਕਰਾਂਗੇ, ਤਾਂ ਹੀ ਤਾਂ ਆਪਣੀ ਕੁਲਫੀ ਬਹੁਤ ਵਧੀਆ ਕਰੀਮੀ ਜਿਹੀ ਤੇ ਖੋਏ ਵਾਂਗਾ ਟੇਸਟ ਆਊਗਾ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਤਿਆਰ ਕਰਦੇ ਪਏ ਹਾਂ। ਤੁਸੀਂ ਦੇਖ ਸਕਦੇ ਹੋ ਹੱਦ ਤੋਂ ਜ਼ਿਆਦਾ ਦੁੱਧ ਆਪਣਾ ਸੁੱਕ ਚੁੱਕਿਆ ਹੈ ਤੇ ਬਹੁਤ ਵਧੀਆ ਇਹ ਕਰੀਮੀ ਜਿਹੀ ਹੋ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 4-5 ਚਮਚੇ ਮਿਲਕ ਪਾਊਡਰ ਦੇ। ਤੁਸੀਂ ਚਾਹੋ ਤਾਂ ਪਾ ਲਿਓ, ਨਹੀਂ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਨਾ ਪਾਇਓ, ਠੀਕ ਹੈ ਜੀ। ਪਰ ਆਪਾਂ ਇਹਦੇ ਵਿੱਚ ਦੋਨੇ ਚੀਜ਼ਾਂ ਐਡ ਕੀਤੀਆਂ ਨੇ, ਕਸਟਰਡ ਪਾਊਡਰ ਵੀ ਆਪਾਂ ਇਹਦੇ ਵਿੱਚ ਐਡ ਕੀਤਾ ਸੀ ਤੇ ਮਿਲਕ ਪਾਊਡਰ ਵੀ। ਲਓ ਜੀ, ਹੁਣ ਆਪਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਪੁੱਠੀ ਕੜਛੀ ਦੇ ਨਾਲ ਹਿਲਾਵਾਂਗੇ ਤਾਂ ਕਿ ਆਪਣੇ ਬਿਲਕੁਲ ਵੀ ਕੋਈ ਗੰਢਾਂ ਨਾ ਇਹਦੇ ਵਿੱਚ ਪੈਣ, ਕਿਉਂਕਿ ਆਪਾਂ ਇਹਦੇ ਵਿੱਚ ਸੁੱਕੇ ਦੁੱਧ ਨੂੰ ਐਡ ਕੀਤਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਬਹੁਤ ਵਧੀਆ ਕਰੀਮੀ ਤੇ ਬਿਲਕੁਲ ਖੋਏ ਵਰਗਾ ਆਪਣਾ ਇਹ ਦੁੱਧ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਮੀਡੀਅਮ ਗੈਸ ਤੇ ਰੱਖ ਕੇ ਦੂਜੀ ਸਾਈਡ ਤੇ ਬਣਾਵਾਂਗੇ ਇਹਦੀ ਚਾਸ਼ਨੀ। ਚਾਸ਼ਨੀ ਆਪਾਂ 5-6 ਚਮਚੇ ਵੱਡੇ ਖੰਡ ਦੇ ਲਏ ਨੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੋਈ ਪਾਣੀ ਐਡ ਨਹੀਂ ਕਰਨਾ ਹੈਗਾ। ਬਿਲਕੁਲ ਆਪਾਂ ਖੰਡ ਨੂੰ ਚੰਗੀ ਤਰ੍ਹਾਂ ਪਿਘਲਾ ਕੇ ਤੇ ਉਹਦੇ ਨਾਲ ਹੀ ਆਪਾਂ ਇਹ ਬਹੁਤ ਵਧੀਆ ਟੇਸਟੀ ਟੇਸਟੀ ਕੁਲਫੀ ਬਣਾ ਕੇ ਤਿਆਰ ਕਰਾਂਗੇ। ਤੇ ਇੱਕ ਸਾਈਡ ਤੇ ਆਪਾਂ ਇਸ ਤਰ੍ਹਾਂ ਉਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਜਦੋਂ ਆਪਣੀ ਖੰਡ ਚੰਗੀ ਤਰ੍ਹਾਂ ਪਿਘਲ ਗਈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਲਕੀ ਜਿਹੀ ਬਰਾਊਨ ਕਰਾਂਗੇ। ਜ਼ਰੂਰਤ ਤੋਂ ਜ਼ਿਆਦਾ ਵੀ ਤੁਸੀਂ ਇਹਨੂੰ ਬਰਾਊਨ ਨਹੀਂ ਕਰਨਾ ਹੈਗਾ, ਨਹੀਂ ਤਾਂ ਇਹਦੇ ਵਿੱਚ ਹਲਕੀ ਜਿਹੀ ਕੜੱਤਣ ਆ ਜਾਂਦੀ ਹੈ, ਮਤਲਬ ਥੋੜ੍ਹੀ ਜਿਹੀ ਕੌੜੀ ਹੋ ਜਾਂਦੀ ਹੈ।
ਲਓ ਜੀ, ਖੰਡ ਆਪਣੀ ਬਿਲਕੁਲ ਪਿਘਲ ਚੁੱਕੀ ਹੈ, ਗੈਸ ਆਪਣਾ ਬਿਲਕੁਲ ਮੀਡੀਅਮ ਆ ਤੇ ਆਪਾਂ ਇਹਨੂੰ ਹਲਕਾ ਜਿਹਾ ਬਰਾਊਨ ਸ਼ੇਡ ਦੇਵਾਂਗੇ ਤਾਂ ਕਿ ਇਹਦਾ ਬਹੁਤ ਵਧੀਆ ਆਪਣੀ ਕੁਲਫੀ ਜਦੋਂ ਆਪਾਂ ਖਾਵਾਂਗੇ ਬਿਲਕੁਲ ਬਾਜ਼ਾਰ ਵਰਗੀ ਆਪਾਂ ਨੂੰ ਲੱਗੂਗੀ ਜਦੋਂ ਆਪਾਂ ਇਹਨੂੰ ਖਾਵਾਂਗੇ, ਕਿਉਂਕਿ ਇਹਦਾ ਕਲਰ ਵੀ ਬਿਲਕੁਲ ਸੇਮ ਉਹੋ ਜਿਹਾ ਹੀ ਹੋਊਗਾ, ਠੀਕ ਹੈ ਜੀ। ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਖੰਡ ਨੂੰ ਦੁੱਧ ਦੇ ਵਿੱਚ ਇਸ ਤਰ੍ਹਾਂ ਐਡ ਕਰਾਂਗੇ। ਤੁਸੀਂ ਇੱਕੋ ਦਮ ਸਾਰੇ ਦੁੱਧ ਦੇ ਵਿੱਚ ਨਹੀਂ ਐਡ ਕਰਨਾ ਖੰਡ ਨੂੰ, ਨਹੀਂ ਤਾਂ ਇਹ ਸਾਰਾ ਉਬਲ ਕੇ ਬਾਹਰ ਆ ਜਾਊਗਾ, ਠੀਕ ਹੈ ਜੀ। ਲਓ ਜੀ, ਥੋੜ੍ਹਾ ਥੋੜ੍ਹੀ ਆਪਾਂ ਖੰਡ ਨੂੰ ਦੁੱਧ ਦੇ ਵਿੱਚ ਮਿਕਸ ਕਰਦੇ ਰਵਾਂਗੇ ਤੇ ਆਪਣਾ ਗੈਸ ਬੰਦ ਆ, ਠੀਕ ਹੈ ਜੀ। ਗੈਸ ਬੰਦ ਕਰਕੇ ਹੀ ਤੁਸੀਂ ਖੰਡ ਨੂੰ ਦੁੱਧ ਦੇ ਵਿੱਚ ਮਿਕਸ ਕਰਨਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਰਾਊਨ ਸ਼ੇਡ ਆਇਆ, ਬਿਲਕੁਲ ਖੋਏ ਵਰਗੀ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ, ਬਿਲਕੁਲ ਬਾਜ਼ਾਰ ਵਰਗੀ, ਬਿਲਕੁਲ ਫਰੈਸ਼ ਤੇ ਸ਼ੁੱਧ। ਘਰ ਦੇ ਵਿੱਚ ਤੁਸੀਂ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਤੇ ਫਾਇਦੇਮੰਦ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਿਆ, ਠੀਕ ਹੈ ਜੀ। ਬਿਲਕੁਲ ਠੰਡਾ ਕਰਕੇ ਆਪਾਂ ਹੁਣ ਇਹਦੀ ਜਮਾਵਾਂਗੇ ਕੁਲਫੀ। ਬਹੁਤ ਹੀ ਵਧੀਆ ਤੇ ਟੇਸਟੀ ਕੁਲਫੀ ਬਣ ਕੇ ਤਿਆਰ ਹੁੰਦੀ ਆ ਤੇ ਤੁਸੀਂ ਜੇ ਚਾਹੋ ਤਾਂ ਇਹਦੀ ਆਈਸਕ੍ਰੀਮ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਗਲਾਸ ਦੇ ਵਿੱਚ ਕੜਛੀ ਭਰ ਕੇ ਦੁੱਧ ਨੂੰ ਵਿੱਚ ਪਾਵਾਂਗੇ ਤੇ ਫਿਰ ਬਾਅਦ ਵਿੱਚ ਇਹਦੀ ਜਮਾਵਾਂਗੇ ਆਪਾਂ ਕੁਲਫੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਕੁਲਫੀ ਬਣਾ ਕੇ ਤਿਆਰ ਕਰਦੇ ਪਏ ਹਾਂ ਤੇ ਇਹਦਾ ਇੰਨਾ ਵਧੀਆ ਟੇਸਟ ਹੈ ਨਾ ਜੀ, ਜਦੋਂ ਤੁਸੀਂ ਇਹਨੂੰ ਬਣਾਓਗੇ ਨਾ ਇੱਕ ਵਾਰ ਤਾਂ ਤੁਸੀਂ ਬਾਰ-ਬਾਰ ਬਣਾਓਗੇ, ਇੰਨੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਹੁਣ ਆਪਾਂ ਸਾਰੇ ਨੂੰ ਗਲਾਸ ਦੇ ਵਿੱਚ ਕੁਲਫੀ ਵਾਲੇ ਇੱਕ ਸਾਂਚੇ ਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਦੀਆਂ ਕੁਲਫੀਆਂ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਜਦੋਂ ਵੀ ਫਰਿੱਜ 'ਚ ਰੱਖਣਾ, ਪੂਰੀ ਰਾਤ ਰੱਖਣਾ, ਠੀਕ ਹੈ ਜੀ, ਕਿਉਂਕਿ ਕੋਈ ਵੀ ਆਪਾਂ ਚੀਜ਼ ਬਣਾਉਣੀ ਠੰਡੀ, ਉਹਨੂੰ ਹਮੇਸ਼ਾ ਪੂਰੀ ਰਾਤ ਹੀ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ, ਚਾਹੇ ਆਈਸਕ੍ਰੀਮ ਹੋਵੇ ਚਾਹੇ ਕੁਲਫੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਟਾਈਟ ਜਿਹਾ ਬੰਦ, ਤਾਂ ਕਿ ਇਹਦੇ 'ਚ ਹਵਾ ਬਿਲਕੁਲ ਵੀ ਆਰ ਪਾਰ ਨਾ ਹੋਵੇ। ਜੇ ਮਾੜੀ ਜਿਹੀ ਵੀ ਹਵਾ ਇਹਦੇ ਆਰ ਪਾਰ ਹੋ ਗਈ ਤਾਂ ਇਹਦੇ 'ਚ ਬਰਫ਼ ਜੰਮ ਜੂਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਸਾਰੀ ਕੁਲਫੀ ਨੂੰ ਬਣਾ ਕੇ ਫਰਿੱਜ ਦੇ ਵਿੱਚ 4-5 ਘੰਟੇ ਰੱਖਾਂਗੇ। ਲਓ ਜੀ, 4-5 ਘੰਟੇ ਤੋਂ ਬਾਅਦ ਤੇ ਇਹਨੂੰ ਆਪਾਂ ਬਾਹਰ ਕੱਢ ਲਿਆ। ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਇਹ ਆਈਸਕ੍ਰੀਮ ਬਣ ਕੇ ਆਪਣੀ ਤਿਆਰ ਹੋਈ ਹੈ। ਬਹੁਤ ਹੀ ਟੇਸਟੀ ਕੁਲਫੀ ਹੈ ਜੀ। ਮੈਂ ਇਹਨੂੰ ਆਈਸਕ੍ਰੀਮ ਵੀ ਕਹਿ ਦਿੰਦੀ, ਕੁਲਫੀ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ।